ਸਾਰੀ ਉਹ ਨਿਸਰ ਗਈ ਬਾਈ, ਦੇਖੋ।
ਦੇ ਲੈ।
ਸਪਰੇਅ ਵਾਲਾ ਕੰਮ ਚੱਲ ਪਿਆ, ਉਹ ਦੇਖੋ।
ਤੇੜਾਂ ਫਟੀਆਂ ਪਈਆਂ ਨੇ।
ਹੈਂ, ਤੇੜਾਂ ਫਟੀਆਂ ਪਈਆਂ। ਤੇੜਾਂ ਪਾਟੀ ਵਿੱਚ ਬਾਈ ਸਪਰੇਅ ਦਾ ਕੰਮ ਚੱਲਿਆ ਏ।
ਲੈ। ਗਰਮੀ ਲੱਗਦੀ।
ਹਾਂ ਬਾਈ, ਟਿੱਡੀ ਭੌਣਖੀ ਵੀ ਹੈਗੀ, ਤੋਤਾ ਤੁੱਤਾ?
ਨਹੀਂ, ਨਹੀਂ।
ਹਾਂ ਬਾਈ, ਮੀਂਹ ਨੂੰ ਤਰਸ ਗਏ ਛਿੰਦੂ, ਉਹਨਾਂ ਦੀ ਖੱਤੀ ਜੈਤ ਕੀ ਪਾਣੀ ਨਹੀਂ ਆਇਆ।
ਅਸੀਂ ਤਾਂ ਧਾਨ ਵੀ ਨਹੀਂ ਲਾਏ ਯਾਰ।
ਹਾਂ।
ਮੀਂਹ ਪਿਆ ਨਹੀਂ।
ਜੱਗੇ।
ਬੀਜ ਲੈਂਦੇ ਫਿਰ। ਉਹ ਕਿਆ ਪਤਾ ਤਾਂ।
ਲੈ ਜੱਗੇ, ਇਹ ਕੱਪੜੇ ਖੋਲੇ ਤੇ ਬਗੈਰ ਇੱਕ ਨਹੀਂ ਆਇਆ ਨਾ ਝੱਗਾ ਜਿਹਾ ਪਾ ਕੇ ਉਰੇ।
ਯਾਰ ਇਹਨੇ ਬਾਈ ਬੱਦਲ ਭਜਾ ਤਾ, ਐਂ ਫਿਰਦਾ ਤਾਂ ਇਹ ਹੁਣ ਸ਼ਰਟ ਪਵਾਈ ਕਹਿ ਕੇ ਤੇ ਤਾਂ ਕਹਿ ਸੁਣ ਕੇ। ਲੈ ਬੱਦਲ ਥੋੜੇ ਭੱਜਦਾ।
ਹਾਂ।
ਐਂ ਛਾਤੀ ਬੱਦਲ ਆਉਂਦਾ ਬੱਦਲ ਨੂੰ ਦੇਖੇ ਐਂ ਕਰਦਾ ਤਾ ਬੱਦਲ ਕਿਹਨੂੰ।
ਹਾਂ।
ਬੱਦਲ ਨਹੀਂ।
ਲਓ ਜੀ ਬਾਈ, ਸਪਰੇਅ ਵਾਲੇ ਬੰਦੇ ਸਾਡੇ ਪਹੁੰਚ ਗਏ ਹੈ ਬਾਈ, ਪੱਕੇ ਆ ਸਾਡੇ, 2-3 ਸਾਲ ਹੋ ਗਏ। ਹਾਂਜੀ ਬਾਈ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਤੇ ਪ੍ਰਧਾਨ ਕਹਿੰਦਾ ਯਾਰ ਮੇਰਾ ਫੋਨ ਨਹੀਂ ਚੱਕਦੇ ਯਾਰ ਬੰਦੇ। ਮੈਂ ਕਿਹਾ ਵੀ ਮੇਰਾ ਵੀ ਨਹੀਂ ਚੱਕਿਆ ਯਾਰ।
ਫਿਰ ਪੁੱਛ ਲਓ, ਫੋਨ ਕਰ ਰਿਹਾ ਥਾ ਅੰਕਲ ਮੈਂ।
ਕਰਿਆ ਤਾਂ ਪ੍ਰਧਾਨ ਜੀ, ਫੋਨ ਖਰਾਬ ਹੋ ਗਿਆ ਤਾਂ ਮੁੰਡੇ ਦਾ।
ਹਾਂ। ਉਹ ਕਹਿੰਦਾ
ਹਾਂ।
ਮੇਰੇ ਕਰਕੇ ਹੀ ਫੋਨ ਕਰ ਰਿਹਾ ਥਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਦੱਸ ਦਿਓ ਹੁਣ।
ਤੇ ਬਾਈ ਟਾਈਮ ਹੋ ਗਿਆ ਹੁਣ ਪੂਰਾ, ਸਪਰੇਆਂ ਦਾ ਕੰਮ ਚੱਲ ਪਿਆ ਜਾਰੀ। ਬੰਦੇ ਭਲਿਆਣ ਦੇ ਆ ਬਾਈ, ਜੇ ਸਪਰੇਅ ਕਰਾਉਣੀ ਆ ਤੁਸੀਂ ਇਹਨਾਂ ਨੂੰ ਮਿਲ ਵੀ ਸਕਦੇ, ਇਹਨਾਂ ਨੰਬਰ ਵੀ ਪਾ ਦੂਗਾ। ਸਾਗਰ ਦਾ ਨੰਬਰ ਮੇਰੇ ਕੋਲ ਹੈਗਾ, ਮੈਂ ਵਿੱਚ ਪਾ ਦੂਗਾ। ਬਾਕੀ ਪ੍ਰਧਾਨ ਜੀ, ਕਿਹੜੀ ਸਪਰੇਅ ਕਰਨ ਲੱਗੇ ਆ?
ਹਾਂ।
ਨੈਟੀਵੋ ਕਰਨ ਲੱਗੇ ਹੈ। ਪਤਾ ਨਹੀਂ ਪਹਿਲੀ ਉਹ ਸਪਰੇਅ ਕਰੀ ਕਿ ਕੋਈ ਪਹਿਲਾਂ ਵੀ ਲਾਤਾ ਪੰਪ?
ਪਹਿਲਾਂ ਵੀ ਕਰੀ ਕਿ ਸੁੰਡੀ ਦੇ।
ਆ ਸੁੰਡੀ ਦੀ ਲਾ ਲਿਖ।
ਹੂੰ ਹੂੰ
ਬਾਈ ਚੱਲ ਪਿਆ ਕੰਮ ਸਪਰੇਆਂ ਦਾ ਕਿ ਹਾਲੇ ਠਾਉਨੇ ਡਾਊਨ ਹੈ?
ਨਹੀਂ, ਬਸ ਸ਼ੁਰੂ ਵੀ ਹੋਇਆ ਹੈ।
ਸ਼ੁਰੂ ਹੋਇਆ ਏ।
ਹਾਂਜੀ, ਚੱਲੂਗਾ ਹੁਣ ਮਾਰੋ ਮਾਰ 5-4 ਰੋਜ਼ ਤੱਕ।
ਚੱਲ। ਕਿੰਨੇ ਬੰਦੇ, ਕਿੰਨੇ ਆਪਾਂ?
ਬੰਦਾ ਚਾਰ।
ਚਾਰ ਬੰਦਾ ਹੈ।
ਹਾਂਜੀ।
ਜਿੱਥੇ ਲੋੜ ਜਿੰਨੇ ਦੀ ਉਹਨੇ ਆ ਜਾਂਦੇ ਫਿਰ।
ਹਾਂਜੀ, ਹਾਂਜੀ।
ਬਸ ਠੀਕ ਹੈ, ਠੀਕ ਹੈ। ਪਲਿਆਣ ਰਹਿੰਦੇ ਬਾਈ।
ਹਾਂਜੀ, ਹਾਂਜੀ।
ਬਸ ਠੀਕ ਹੈ। ਪਤਾ ਨਹੀਂ ਆਹ ਪਿੱਚ ਪਾਈ ਵੀ ਹੈ, ਹੱਥ ਮਾ ਵੀ ਚੱਕੀ ਵੀ, ਕਿਆ ਚੱਕਰ ਹੈ?
ਆਹਾ ਤਾਂ ਕਰਤੀ 2 ਕਿੱਲਿਆਂ ਨੂੰ।
ਅੱਛਾ, 2 ਕਿੱਲਿਆਂ ਦੀ ਲੱਗ ਕੋਲੀ ਵੀ, ਦੋ ਦੀ ਲੱਗ।
ਹਾਂ, 1.5 ਕਿੱਲੇ ਦੀ ਲੈਦਾ, ਉਹ ਨਿਸਰੀ ਨਹੀਂ ਹਲੇ ਉਹਨੇ।
ਅੱਛਾ।
ਹਾਂ, ਮਾੜੀ ਨਸਾਰੇ ਫਿਰ ਤੋਰੇ ਤਾਂ ਸਹੀ।
ਠੀਕ ਹੈ। ਪ੍ਰਧਾਨ ਜੀ, ਜਿੱਕਣਾ ਹੁਣ ਮੇਰੀ ਹੈ ਵੀ ਹਲੇ ਗੋਭ ਚ ਆਉਣੀ ਹੈ, ਮੈਨੂੰ ਤਾਂ ਫਿਰ ਸੁੰਡੀ ਸਾਂਡੀ ਦੀ ਕਰਨੀ ਪੈਣੀ ਹੈ।
ਕਰਨੀ ਪੈਣੀ ਪੱਕਾ।
ਹੈ ਜੀ।
ਹੂੰ।
ਕਿਉਂਕਿ ਬਾਈ ਗਰਮੀ ਜ਼ਿਆਦਾ ਏ, ਤਾਂ ਕਰਕੇ ਤੁਹਾਨੂੰ ਪਤਾ ਕੋਈ ਨਾ ਕੋਈ ਜਾਨਵਰ ਬਣੀ ਜਾਂਦਾ ਵਿੱਚ।
ਦੇਖ ਵੀ ਲੈ ਵੀ ਸੁੰਡੀ ਹੈ ਵੀ ਆ ਕਿ ਨਹੀਂ।
ਹੁਣ ਨਹੀਂ ਆਏ ਬਾਈ, ਹੁਣ 15 ਦਿਨ ਰਾਮਗਿਰੀ ਤੇ ਰਹੂੰਗੇ, ਆਪਾਂ ਨੇ ਨੌਕਲ ਜੀ ਸਪਰੇਅ ਕਰ ਦੇਣੀ ਇੱਕ।
ਠੀਕ ਆ।
ਵਧੀਆ ਵਾਰਮਾ ਕਰ ਦੂੰਗੇ ਜਾਂ ਨਿਸਰਨੇ ਵਾਲੀ ਹੋਈ।
ਠੀਕ ਆ। ਹੂੰ।
ਬਾਕੀ ਦੇਖਦੇ ਆ ਜਾ ਕੇ, ਬੰਦੇ ਸਾਡੇ ਹੁਣ ਮਿਲ ਗਏ, ਇਹਨਾਂ ਨੂੰ ਟਾਈਮ ਦੇਤਾ, ਪਰਸੋਂ ਨੂੰ ਕਹਿੰਦੇ ਆ ਜਾਣਾ।
ਹੂੰ। ਹੁਣ ਤੇਲੇ ਦੀ ਕਰੂੰਗਾ ਉਹਨੇ ਬਸ ਇੱਕ।
ਤੇਲੇ ਦੀ।
ਹੂੰ।
ਨਹੀਂ, ਹੁਣ ਪਰੇ ਹੋ ਜਾਣਾ ਕਿ ਇੱਧਰਲੀ ਸਾਈਡ ਵੀ ਆਉਣਾ?
नहीं, उधर जाना।
ਇੱਧਰ ਨਹੀਂ ਆਉਣਾ ਪੰਪ ਲਾਉਣਾ?
नहीं।
ਚੱਲ।
ਆਉਂਦੀ ਨਹੀਂ ਹੈਗੀ 2 ਕਿੱਲਿਆਂ ਦੀ ਲਾਵਾਂ।
ਸਿਰੇ ਤੇ ਇੱਕ ਵਾਰ ਫਾਂਟ ਪੂਰੀ ਆਉਂਦੀ ਨਹੀਂ ਹੈਗੀ।
एक बार आ जाते इधर से, एक बार सिरे जाता है बस।
ਬਸ ਚਲੋ ਕੋਈ ਨਹੀਂ, ਆ ਜਾਓ ਫਿਰ। ਹੁਣ ਪਰਲੀ ਸਾਈਡ ਤੇ ਇੱਧਰ ਨੂੰ ਆਉਂਦੇ ਆ ਪ੍ਰਧਾਨ ਜੀ?
ਨਾ, ਪਾਲੀ ਸਾਈਡ ਨੂੰ ਜਾਣਾ।
ਅੱਛਾ, ਠੀਕ ਆ, ਠੀਕ ਹੈ।
ਹੂੰ। ਚੱਲ ਪਰੇ ਚੱਲਦੇ ਹਾਂ।
ਲੈ ਚੱਲਦੇ ਭਾਈ, ਤੁਹਾਨੂੰ ਦਿਖਾਉਂਦੇ ਇਹਨਾਂ ਦਾ ਸਟਾਈਲ ਸਪਰੇਅ ਕਰਨੇ ਦਾ।
ਬੰਦੇ ਘੈਂਟ ਹੈ।
ਉਹਨੇ ਸਪਰੇਅ ਕਰਨੀ ਵੀ ਔਖੀ ਆ।
ਹਾਂ ਬਾਈ, ਇੱਕ ਦੇਖ ਲੈ ਹੁਣ ਗੱਲ ਤੱਕੇ ਪਹੁੰਚੀ ਵੀ ਇਹਨਾਂ ਦੇ ਜੇ ਵਿੱਚ ਤੁਰਦੇ ਇਹ, ਕਿਉਂਕਿ ਬਾਈ ਇਹਨਾਂ ਦਾ ਕੱਦ ਵੀ ਵਿਚਾਰਿਆਂ ਦਾ ਸਾਢੇ ਕੁ 5 ਫੁੱਟ ਹੁੰਦਾ, ਫਿਰ ਦਿਖਦੇ ਨਹੀਂ ਹੈਗੇ।
ਇੱਕ ਤਾਂ ਦਿਖਦਾ ਹੀ ਨਹੀਂ ਹੈਗਾ। ਇੱਕ ਗੱਲ ਹੈ, ਜੇ ਜੋਤੀ ਦੇ ਜਾਣੇ ਨੇ, ਪਤਾ ਨਹੀਂ ਜੋਤੀ ਨੇ ਕਿਹੜੀ ਲਾਈ ਆਉਣੇ ਵਾਲਾ ਆ, ਛੋਟੇ ਜਿਹੇ ਨੇ ਦਿਖਣਾ ਹੀ ਨਹੀਂ।
ਹਾਂਜੀ, ਕਰਾਉਣੀ ਹੈ। ਉਹ ਤਾਂ ਜ਼ਿਆਦਾ ਲੰਬੀ ਹੈ ਬਾਈ।
ਹਾਂ, ਇਹਨੇ ਫੁੱਟ ਥੱਲੇ ਰਹਿਣਾ ਜੀਰੀ ਤੇ।
ਵਾਹ ਜੀ ਵਾਹ, ਕਿਆ ਬਣੂ।
ਹਾਂ
ਪਰ ਦੇਖ ਲੈ ਪ੍ਰਧਾਨ, ਇਹ ਪੰਪ 'ਚ ਖਾਸਾ ਵਜਨ ਹੋ ਜਾਂਦਾ ਇੰਜਨ ਵਾਲੇ ਮਾ।
ਹਾਂ ਹਾਂ ਹਾਂ।
ਇਹ ਬੰਦੇ ਫੇਰ ਵੀ ਚੱਲ ਜ਼ੋਰ ਕੇ ਝੱਕ ਕੇ ਕਰੀ ਜਾਂਦੇ ਬਾਈ, ਹਲੇ ਬੈਟਰੀ ਵਾਲਾ ਪੰਪ ਹੌਲਾ ਹੁੰਦਾ ਏ।
25 ਕਿਲੋ ਦਾ ਪਾਣੀ ਹੋ ਆ।
ਬਸ ਇਹਦਾ ਆ ਫਾਇਦਾ ਵੀ ਛੇਤੀ ਖਾਲੀ ਹੋ ਜਾਂਦਾ, ਦਮ ਨਹੀਂ ਤੋੜਦਾ ਕਿ ਨਹੀਂ।
ਹਾਂ ਹਾਂ, ਜਾਣੀ ਉਦਾਂ ਵੀ ਪਾਣੀ ਦੀ ਵੀ ਗੱਲਬਾਤ ਆ।
ਪ੍ਰਧਾਨ, ਮੈਂ ਵੀ ਆਹੀ ਸਟੇਜ 'ਤੇ ਕਰਾਈ ਤੀ ਪਿਛਲੇ ਸਾਲ ਸਪਰੇ।
ਹਾਂ ਹਾਂ, ਠੀਕ ਆ, ਵਧੀਆ।
ਸੇਮ ਚੀਜ਼ ਤੀ। ਮੈਨੂੰ ਐਂ ਕਹੀ ਕਿ ਬੂਰ ਝੜ ਜਾਣਾ, ਕੁਛ ਨਹੀਂ ਝੜਦਾ,
ਆਪਣੇ ਕਿੰਨਾ ਕੁ ਬੂਰ ਝੜ ਜੂਗਾ ਯਾਰ,
ਕੁਛ ਨਹੀਂ ਹੁੰਦਾ ਹੈਗਾ, ਜੋ ਹੈ ਸਹੀ ਉਹ ਸਹੀ ਹੈ।
ਹਾਂ, ਹੋਰ ਕੀ ਆ।
ਹਾਂ, ਇਹਨੂੰ ਬਾਈ ਕਹਿੰਦਾ ਲੇਟ ਕਰਾਉਣੀ ਹਲੇ।
ਹਾਂ, ਇਹਨੂੰ 10 ਦਿਨ ਲੇਟ ਕਰਾਵਾਂਗੇ।
ਫਿਰ ਇਹ ਫਾਇਦਾ ਨਹੀਂ ਹੋਣਾ ਉਹਦਾ।
ਹਲੇ ਤਾਂ ਵਿੱਚ ਆ ਇਹ, ਮਾੜੀ ਮੋਟੀ ਤੁਰੇ ਤਾਂ ਸਹੀ।
ਆਹੋ, ਤੁਰੇ ਤੇ ਤਾਂ ਬਾਈ ਆਏ ਆ, ਫਿਰ ਦੇਖ ਦੇਖ ਕੇ ਤੁਰੀ ਜਾਂਦੀ ਆ।
ਹਾਂ ਹਾਂ ਹਾਂ।
ਹੁਣ ਖਾਲੀ ਪਕਰਾਏ ਦਾ ਫਾਇਦਾ ਨਹੀਂ ਹੈਗਾ।
ਖਾਲੀ ਪਰ ਕਰਾਏ ਦਾ ਫਾਇਦਾ ਨਹੀਂ ਹੈਗਾ। ਤਾਂ ਕਦ ਕਰਾਉਣੀ ਆ?
ਮੈਂ ਪਰਸੋਂ ਨੂੰ।
ਮੈਂ ਪਰਸੋਂ ਨੂੰ ਮੈਂ ਕਰਾ ਦੂੰਗਾ ਇਹਨੂੰ, ਤਿੰਨ ਕੁ ਦਿਨ ਤਾਂ ਕੱਢ ਲਈਏ।
ਨਹੀਂ ਬਾਈ, ਤੈਂ ਹੁਣ ਸੁੰਡੀ ਵਾਲੀ ਤੇਰੀ ਕਿੰਨਾ ਅਸਰ ਹੈ ਸੁੰਡੀ ਵਾਲੀ ਜਿਹੜੀ ਕਰੀ ਹੈ?
ਸੁੰਡੀ ਤਾਂ ਮੈਂ ਮੀਂਹ ਤੇ ਪਹਿਲਾਂ ਕਰਤੀ ਦੀ ਮੈंने, ਸੁੰਡੀ ਦਾ ਤਾਂ ਅਸਰ ਬਹੁਤ ਰਿਹਾ।
ਹਾਂਜੀ ਹਾਂ, ਹੈਗੀ ਗੋਬ ਵਾਲੀ ਸੁੰਡੀ ਫੇਰ ਵੀ ਵਿੱਚ
ਹਾਂ, ਮੈਂ ਦੇਖਣ ਲੱਗਿਆ ਤਾਂ
ਨਾ ਟੁੱਟ ਤਾਂ ਬੋਦੀ ਹੋ ਗਈ, ਐਂ ਲੱਗੀ ਹੈ।
ਨਹੀਂ ਹੈਗੀ।
ਹੈ ਜੀ ਹਾਂ, ਦੇਖਣ ਨੂੰ ਐਂ ਲੱਗੀ ਵੀ ਟੁੱਟ ਗਈ।
ਨਹੀਂ, ਮੈਂ ਤਾਂ ਖਿੱਚੋ ਵੀ ਜੜ ਤੇ।
ਹੋ ਚੱਲ ਵੇ ਭਾਈ ਬੰਦੇ
ਨੁਕਸਾਨ ਹੋ ਗਿਆ 510 ਰੁਪਏ ਪੈਸੇ ਦਾ।
10 ਪੈਸੇ ਨੁਕਸਾਨ ਹੋ ਗਿਆ ਬਾਈ। ਬੰਦੇ ਖਾਊਗਾ ਬਾਈ ਇਹ।
ਰਾਤ ਮਹਾ ਹਨੇਰੀਆਂ ਠਾਲ ਦੂਗਾ ਬੱਦਲ ਆਮਨੇ, ਸਾਰੀ ਰਾਤ ਏ ਧਰਤੀ ਨੂੰ ਲੱਗ ਲੱਗ ਗਿਆ।
ਇੰਨਾ ਬੱਦਲ ਤਾਂ ਬਾਈ। ਹਾਂ, ਵਾਹ ਜੀ ਵਾਹ।
ਹਾਂ।
ਬਾਈ ਤਿੰਨ ਫੋਨ ਮੈਂ ਕਰੇ ਬੰਦਿਆਂ ਨੂੰ ਰਾਤ। ਪ੍ਰਧਾਨ ਕਹਿੰਦਾ ਯਾਰ ਬੰਦੇ ਫੋਨ ਨਹੀਂ ਚੱਕਦੇ, ਕੰਮ ਖਰਾਬ ਹੋ ਗਿਆ। ਕਹਿੰਦਾ ਮੇਰੀ ਜੀਰੀ ਸਪਰੇਅ ਲਿਆਂਦੀ ਵੀ ਕੰਮ ਖਰਾਬ ਹੋ ਜਾਣਾ।
ਆਮਨੇ ਹੁਣ 4-5 ਦਿਨ ਲੇਟ ਆ ਮੈਂ। ਹਾਂ,
ਤੇ ਬਾਈ ਕਹਿੰਦਾ ਵੀ ਭਾਈ ਉਹਨਾਂ ਦਾ ਵਿਚਾਰਿਆਂ ਦਾ ਫੋਨ 'ਚ ਕੋਈ ਦਿੱਕਤ ਆ ਗਈ ਦੀ।
ਹੁਣ ਮੈਂ ਇਹਨਾਂ ਨੂੰ ਕਿਹਾ ਵੀ ਉੱਪਰ ਜਾ ਕੇ ਮਾਰਿਓ।
ਅੱਛਾ, ਸਿੱਧੀ ਨਾ ਮਾਰਿਓ।
ਹਾਂ, ਬਿਆ ਦੀ ਘਰ ਮਾਰਿਓ।
ਪ੍ਰਧਾਨ ਨਿਸਰ ਤਾਂ ਹੁਣ ਸਾਰੀ ਹੋ ਗਈ ਯਾਰ।
ਹਾਂ, ਸਾਰੀ ਨਿਸਰੇ ਹੁਣ ਮਹਾਰਾਜ ਦੀ ਕਿਰਪਾ ਗੱਲ 5-10 ਦਿਨ ਚ ਸਾਰੀ ਬਾਹਰ ਆ ਗਈ।
ਲੈ ਹੁਣ ਨਹੀਂ ਲੋੜ ਇਹਨੂੰ ਕਾਸੇ ਦੀ।
ਹਾਂ ਜੀ, ਸ਼ਨੀਵਾਰ ਆ, ਸ਼ਨੀਵਾਰ ਨੂੰ ਸਾਰੀ ਮੁੜੇ ਆਉਣੀ ਇਹ।
ਹਾਂਜੀ, ਬਾਹਰ।
ਹਾਂ, ਮੁੜੇ ਆਉਣੀ ਬਾਹਰ ਤਾਂ ਇੱਕ ਪਾਸੇ ਰਹੀ।
ਆ ਦੇਖੋ ਤਕਰੀਬਨ ਬਾਈ ਸਾਰੀ ਨਿਸਰ ਆਈ। ਲੈ ਮੈਂ ਕਹਿੰਦਾ ਬੰਦਿਆਂ ਨੇ ਆਪਣੇ ਬਰਾਬਰੇ ਪਹੁੰਚ ਜਾਣਾ।
ਹਾਂ ਹਾਂ, ਪਹੁੰਚਿਆ ਆਪਣੇ ਖੇਤ ਸੁੱਕਾ।
ਸਪੀਡ ਬਹੁਤ ਸੁੱਕਾ।
ਹਾਂ, ਬਾਈ ਦਾ ਕਮੈਂਟ ਆਇਆ ਪਤਾ ਨਾ ਵੀ ਪਾਣੀ ਘੱਟ ਲਾਇਓ।
ਹਾਂਜੀ, ਅੱਛਾ।
ਹਾਂ ਬਾਈ, ਠੀਕ ਆ ਗੱਲ।
ਹਾਂ, ਘੱਟ ਪਾਣੀ ਦੀ ਬਾਈ ਆਏ ਆ ਵੀ ਬਿਮਾਰੀ ਨਹੀਂ ਪੈਂਦੀ।
ਹਾਂ ਹਾਂ
ਜਿਹੜੇ ਐਂਡ ਵਾਲੇ ਦਿਨ ਆ ਕਹਿੰਦੇ ਵੀ ਹਫ਼ਤੇ ਭਰ ਪਾਣੀ ਲਾਈ ਜਾਵੇ, ਖੜਵਾ ਨਹੀਂ ਬਸ ਗਿੱਲਾ ਜਿਹਾ ਕਰੇ ਧਰਤੀ।
ਹਾਂ ਹਾਂ ਹਾਂ, ਉਹਨੇ ਵੀਡੀਓ ਦਾ ਫਾਇਦਾ ਵੀ ਬਹੁਤ ਆਇਆ, ਇਹੋ ਜਿਹੀ ਗੱਲ ਨਹੀਂ ਹੈਗੀ।
ਫਾਇਦਾ ਤਾਂ ਹੈਗਾ ਬਾਈ, ਕੋਈ ਸਪਰੇਅ ਕਿਹੜੀ ਦਾ ਕਿਆ ਕੰਮ ਕਰਦੀ ਆ, ਹੁਣ ਵੀ ਕਰਦੇ ਬਹੁਤ ਆ ਨਾ ਬਾਈ ਕਿ ਨਹੀਂ।
ਹਾਂ, ਨੌਲੇਜ ਬਹੁਤ ਮਿਲਦੀ ਆ। ਹਾਂ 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 ਹਾਂ, ਓਕੇ ਆ।
ਬਾਕੀ ਹੁਣ ਪ੍ਰਧਾਨ ਝਾੜ ਦੱਸੂਗਾ ਤੇਰਾ।
ਹਾਂ, ਝਾੜਦਾ ਚੱਲ ਆਪਣੇ ਜਿੰਨਾ ਘੱਟ ਵੱਧ ਮੈਂ ਵੀ ਘਰੇ ਝਾੜਦਾ ਉਹ ਕਰਿਆ।
ਹੂੰ ਕਿ ਜਿੰਨਾ
ਮੈਂ ਬਸ ਮਹਾਰਾਜ ਦਾ ਨਾਮ ਲੈ ਕੇ ਲਾਤੇ, ਮਹਾਰਾਜ ਦਾ ਨਾਮ ਲੈ ਕੇ ਵੱਢ ਲਏ।
ਜਿੰਨੇ ਆਉਣੇ ਉਨੇ ਹੀ ਆਉਣਾ ਹੈ।
ਆ ਜਿੰਨਾ ਆਉਣਾ ਉਨਾ ਹੀ ਆਉਣਾ।
ਇਹ ਤਾਂ ਹੈ।
ਹਾਂ
ਬਾਕੀ ਆ ਦੇਖੋ ਬਾਈ, ਸਾਰੀ ਉਹ ਨਿਸਰ ਗਈ। ਲੈ ਵੀ ਪ੍ਰਧਾਨ, ਪੰਪ ਤਾਂ ਅੱਧੇ ਲੁਕੇ ਵੇ ਬਾਈ।
ਹਾਂ, ਅਮਨ ਇੱਕ ਹੋਰ ਆ, ਦੋ ਹੀ ਪੰਪ ਸਪਰੇਅ ਵਾਲੇ ਚਾਹੀਦੇ ਬੰਦੇ ਹਨਾ,
ਪ੍ਰਧਾਨ ਜੀ, ਦੋ ਹੋਵੇ ਜਾਂ ਚਾਰ ਹੋਵੇ, ਕੱਲਾ ਨਾ ਹੋਵੇ।
ਕੱਲਾ ਨਾ ਹੋਵੇ।
ਕੱਲੇ 'ਚ ਫਾਂਟ ਰਹਿ ਜੂਗੀ, ਇੱਕਣਾ ਨਹੀਂ ਰਹਿੰਦੀ, ਦੇਖ ਲੈ।
ਹਾਂ ਦੇਖ ਲੈ ਲੈ ਪੰਪ ਨੂੰ ਪੰਪ ਭੇੜਦਾ ਲੈ
ਆ ਦੇਖੋ ਬਾਈ, ਸਹੀ ਗੱਲ। ਹਮਕੋ ਡਬਲ ਨਾਲ ਦਾ ਹੀ ਕੰਮ ਹੁੰਦਾ ਬਾਈ, ਘੱਟ ਨਹੀਂ ਹੁੰਦੀ, ਡਬਲ ਨਾਲ ਦਾ ਹੀ ਹੁੰਦਾ ਏ ਬਾਈ।
ਡਬਲ ਨਾਲ ਦਾ। ਹਾਂ ਹਾਂ, ਹੋਰ ਕਿਆ।
ਜਿਹੜੀ ਇਹ ਸਪਰੇਅ ਕਰਾਉਣੀ ਨਾ ਲਾਸਟ 'ਚ, ਇੱਕ ਤਾਂ ਪੰਪ ਵੱਧਾ ਹੀ ਲਵਾ ਲੇ ਕਰੋ, ਮਤਲਬ ਜੀਰੀ ਨੂੰ ਨਹਾਉਣੀ ਚਾਹੀਦੀ ਇੱਕ ਤਰ੍ਹਾਂ ਦਾ, ਕਹਿਣ ਦਾ ਭਾਵ ਤਾਂ ਫਾਇਦਾ ਏ।
ਹਾਂ ਹਾਂ, ਹੋਰ ਕਿਆ। ਹੁਣ ਤੇਰੇ ਕਹੇ ਤੇ ਨੈਟਿਵ ਲਿਆਂਦੀ ਭਾਈ, ਮੈਂ ਕਿਹਾ ਚੱਲ ਦੇਖਦੇ, ਮੈਂ ਕਰੀ ਪਹਿਲੀ ਵਾਰੀ ਆ।
ਨਾ ਨਾ ਨਾ, ਇਹ ਵਧੀਆ ਬਾਈ, ਇਹਦਾ ਸਿਰੇ ਦੇ ਸਪਰੇਆਂ ਫਿਰ।
ਹਾਂ ਹਾਂ, ਬਾਕੀ ਦੇਖਦੇ ਹੁਣ। ਲੈ ਹੁਣ ਪੂਰੀ ਸਪਰੇਅ ਜਾਂਦੀ ਆ, ਠੀਕ ਆ।
ਪੂਰੀ ਪੂਰੀ।
ਲੈ ਲੈ ਲੈ।
ਦੋ ਪੰਪ ਰਹਿ ਗਏ।
ਹਾਂ, ਦੋ ਰਹਿ ਗਏ ਲੈ।
ਹੁਣ ਹੱਥ ਹੀ ਰੱਖ ਕੇ ਐਨ ਚੰਗੀ ਤਰ੍ਹਾਂ ਬਾਈ।
ਉਹਦੇ ਇਕੱਠੇ ਹੀ ਖਤਮ ਆ ਪੰਪੀ ਦੇ।
ਹਾਂ, ਤਜਰਬਾ ਹੈਗਾ ਪ੍ਰਧਾਨ ਜੀ, ਸਿਰੇ ਪਾ ਕੇ ਮੁੱਕੇ ਆ ਨਾ।
ਹਾਂ ਹਾਂ, ਲੈ।
ਇੱਕ ਫਾਂਟ ਪੂਰੀ ਆਈ ਹੈ।
ਹਾਂ, ਬਸ ਇੱਕ ਫੰਡ ਰਹਿ ਗਈ। ਗਰਮੀ ਲੱਗਦੀ
ਹਾਂ ਬਾਈ, ਟਿੱਡੀ ਪੌਣਖੀ ਵੀ ਹੈਗੀ, ਤੋਤਾ ਤੋਤਾ?
ਨਹੀਂ ਨਹੀਂ, ਹੈ ਨਹੀਂ।
ਹਾਂ, ਤੋਤਾ ਹੈ ਨਹੀਂ ਹੈ। ਚਲੋ ਫਿਰ ਗਰਮੀ ਆ ਗਈ, ਧੁੱਪ ਜ਼ਿਆਦਾ ਹੋ ਗਈ ਨਾ ਇੱਕੇ ਲੱਤ।
ਜਿਹਨੇ ਨੂੰ ਤੋਤੇ ਨੇ ਆਉਣਾ ਉਹਨੇ ਤਾਂ ਅਸੀਂ ਮੰਡੀ 'ਚ ਬੋਰੀਆਂ 'ਚ ਪਾ ਦੇਣੀ ਮਹਾਰਾਜ ਦਾ ਨਾਮ ਲੈ ਕੇ।
ਜਿਹਨੇ ਤੋਤੇ ਨੇ ਆਉਣਾ ਬਾਈ, ਕਹਿੰਦਾ ਮੰਡੀ 'ਚ ਪਾ ਲੈਣੀ। ਆਉਣਾ ਹੈਗਾ
ਪੱਕਾ
ਜਾਨੂੰ ਪਾ ਕੰਮ ਜਾ ਹੋ ਜਾਣਾ
ਅਮਨੇ ਮੀਂਹ ਵੀ ਪੈਣ ਵਾਲੇ ਟਮਾ।
ਹੈਨਾ, ਜਿਹੜੇ ਹਿਸਾਬ ਨਾਲ ਗਰਮੀ ਹੋ ਰਹੀ ਹੈ ਬਾਈ।
ਹੂੰ ਨਹੀਂ ਨਹੀਂ, ਪੂਰਾ ਚੱਲਦਾ, 3 ਦਿਨ ਹੋ ਗਏ, ਪਊਗਾ ਜ਼ਰੂਰ, ਬਾਕੀ ਪਤਾ ਨਹੀਂ।
ਹੂੰ ਹੂੰ
ਦੇਖ ਲੈ ਮਹਾਰਾਜ ਦੇ ਘਰ ਦਾ ਕਿਸੇ ਨੇ ਪਾਇਆ ਭੇਤ।
ਨਹੀਂ ਤੇਲਾ ਹੁਣ ਫਸਲਾਂ ਪੱਕਣੇ ਵਾਲੀਆਂ, ਹੁਣ ਪੈਣਾ ਹੈ।
ਹਾਂ, 7 ਦਿਨ ਹੋ ਗਏ,
ਹੂੰ
ਸੱਤੇ ਦਿਨ ਮੀਂਹ ਦੱਸਿਆ ਪਿਆ।
ਹਾਂ, ਲੈ ਲੈ, ਕੋਈ ਨਾਗਾ ਨਹੀਂ।
ਹਾਂ, ਕੋਈ ਨਾਗਾ ਨਹੀਂ, 70-80%।
ਪਰ ਪ੍ਰਧਾਨ ਜੀ, ਬੱਦਲ ਆ ਕੇ ਲੰਘ ਜਾਂਦਾ ਹੈ।
ਹਾਂ,
ਜਿੱਕਣਾ ਬੱਦਲ ਆਉਂਦਾ, ਜੇ ਪੈ ਗਿਆ, ਇਹਨੇ ਧਰਤੀ ਹਿਲਾ ਦੇਣੀ ਇੱਕ ਵਾਰ, ਅਜੀਰੀਆਂ ਜੂਰੀਆਂ ਨਟਾ ਦੇਣੀ ਇੱਕ ਵਾਰ।
ਹੋਰ ਕਿਆ। ਹਾਂ ਹਾਂ,
ਕਿਆ ਹੋ ਗਿਆ? ਖਿੱਚ ਦੋ ਕੰਮ, ਖਿੱਚ ਦੋ ਬਾਈ। ਮੀਂਹ ਨੂੰ ਤਰਸ ਗਏ ਛਿੰਦੂ, ਉਹਨਾਂ ਦੀ ਖੱਤੀ ਜੈਤ ਕੀ ਪਾਣੀ ਨਹੀਂ ਆਇਆ।
ਅਸੀਂ ਤਾਂ ਧਾਨ ਵੀ ਨਹੀਂ ਲਾਏ ਯਾਰ, ਮੀਂਹ ਪਿਆ ਨਹੀਂ।
ਹਾਂ ਜੱਗੇ,
ਜਰੀਓ ਬੀਜ ਲੈਂਦੇ ਫਿਰ। ਉਹ ਕਿਆ ਪਤਾ ਤਾਂ। ਲੈ
ਜੱਗੇ, ਇੱਕ ਇਹ ਕੱਪੜੇ ਖੋਲੇ ਤੇ ਬਗੈਰ ਇੱਕ ਨਹੀਂ ਆਇਆ ਨਾ ਝੱਗਾ ਜਿਹਾ ਪਾ ਕੇ ਉਰੇ।
ਯਾ ਇਹਨੇ ਬਾਈ ਬੱਦਲ ਭਜਾ ਤਾ, ਐਂ ਫਿਰਦਾ ਤਾਂ ਇਹ ਹੁਣ ਸ਼ਰਟ ਪਾਈ ਕਹਿ ਕੇ ਤੇ ਤਾਂ ਕਹਿ ਸੁਣ ਕੇ। ਲੈ ਬੱਦਲ ਥੋੜੇ ਭੱਜਦਾ, ਐਂ ਛਾਤੀ ਚੜਾਉਂਦਾ ਤਾ ਬੱਦਲ ਨੂੰ, ਦੇਖੀ ਐਂ
ਬੱਦਲ ਆਉਂਦਾ ਹੀ ਨਹੀਂ ਹੈਗਾ ਇੱਧਰ।
ਹਾਂ,
ਕਰਦਾ ਤਾ ਬੱਦਲ ਕਿਹਨੂੰ। ਬੱਦਲ ਨਹੀਂ ਆਉਂਦਾ ਇੱਧਰ।
ਐਤਕੀ ਬਾਈ ਮੀਂਹ ਨਹੀਂ ਪਏ ਪਾਉਣਾ।
ਔਖਾ ਮੀਂਹ ਵਾਲਾ ਪ੍ਰੋਜੈਕਟ। ਛੇਲਾ ਆ ਗਿਆ।
ਪ੍ਰਧਾਨ ਮੀਂਹ ਮੰਗਦੇ ਯਾਰ, ਬੰਦੇ ਮੀਂਹ ਮੰਗਦੇ ਆ।
ਮੀਂਹ ਮੰਗਿਆ, ਛੇਲਾ ਆ ਗਿਆ।
ਪੈ ਜੇ ਵਧੀਆ।
ਪੈ ਜਵੇ ਉਹ।
ਸਿੰਧੂ ਇਹ ਪੈਂਦਾ ਨੀ।
ਹਾਂ, ਵਧੀਆ ਨਾ ਪਾਵੇ, ਮੈਂ ਕਹਿੰਦਾ ਹਾਂ
ਕਹਿੰਦਾ ਅਸੀਂ ਧਾਨ ਨਹੀਂ ਲਾਏ ਹੈਗੇ ਇੱਥੇ, ਧਾਨ ਨਹੀਂ।
ਇਹ ਕਹਿੰਦਾ ਅਸੀਂ ਤਾਂ ਹੀ ਨੀ ਤਾਂ ਲਾਇਆ, ਸਾਨੂੰ ਪਤਾ ਲੱਗ ਗਿਆ ਤਾਂ ਪਹਿਲਾਂ ਹੀ।
ਹਾਂ ਹਾਂ
ਹਾਂ ਦੇਖ ਲਾ, ਤਾਂ ਹੀ ਕੱਟੀ ਰੱਖੀ ਵੀ ਆ।
ਹਾਂ ਹਾਂ ਹਾਂ, ਆ ਜਾ ਬਸ।
ਚੱਲ ਪ੍ਰਧਾਨ ਆ ਗਿਆ।
ਸੁਪਰ ਸੀਡਰ ਦੇ ਕਿੰਨੇ ਪੈਸੇ ਲੈਣੇ ਆ?
ਸਿੰਧੂ ਬਾਈ ਦੱਸ ਦੇ, ਸੁਪਰ ਸੀਟਰ ਵੇਚਣਾ ਅੱਜ?
ਇੱਕ ਤੀ
ਬੱਲੇ ਬੱਲੇ,
ਵੇਚਣਾ ਸੁਪਰ ਸੀਟਰ?
ਕਰ ਲਓ ਕੁਛ ਦੇਣੇ ਲੈਣੇ ਵਾਲੀ ਗੱਲ ਕਰ ਲਓ।
ਗੇਟ ਦੀ ਮੈਂ ਆ ਜਾ।
ਦੇਣੇ ਲੈਣੇ ਵਾਲੇ ਇੱਕ 35 ਦੇ ਦੂੰਗੇ ਕੀ ਜੱਗੇ।
ਜਗੇ ਸਿੰਧੂ ਵੇਚਣਾ ਸੁਪਰ ਸੀਟਰ?
ਹਾਂ
ਕਰ ਲਾ ਭਾ ਸਿਰ, ਪ੍ਰਧਾਨ ਦਵਾ ਦਿੰਦਾ ਮੈਂ।
ਪ੍ਰਧਾਨ ਦਾ ਇਦਾਂ ਹੀ ਦੇ ਦੇ, ਪ੍ਰਧਾਨ ਨੇ ਥੋੜੇ ਲੈਣਾ, ਪ੍ਰਧਾਨ ਨੇ ਦਵਾਉਣਾ।
ਲੈ।
ਦਵਾ ਦੇ, ਰਿਸ਼ਤੇਦਾਰ ਨੂੰ ਦਵਾ ਦਾਂਗੇ।
ਕੋਈ ਨਾ ਕਰ ਲਿਓ।
ਸਿੰਧੂ ਆ ਬਾਈ, ਮੇਰਾ ਮੋਟਰਸਾਈਕਲ ਤੇਰੇ ਪਾ ਕਿਵੇਂ ਆ ਗਿਆ?
ਬਸ ਦੱਬ ਲਿਆ ਇਹ। ਬਸ ਤੂੰ ਜੇਸੀਬੀ ਲੈ ਜਾਂਦੀ, ਮੈਂ ਤੈਨੂੰ ਜਾ ਕੇ ਜੀਰੀ ਮੈਂ ਟੋਏ ਪੱਟ ਦੇ ਜਾਂ ਜੀਰੀ ਮੈਂ ਟੋਏ ਪੱਟ ਲਾ ਜਾਂ ਸਿੱਖ ਲਾ।
ਹਾਂ, ਲੈ ਜਾ।
ਜਗੇ ਆ ਟਾਈਮ ਟੋਏ ਪਾੜ
ਆ ਖੇਤੀ ਮੈਂ ਸਿੱਖ ਲਾ, ਡੈਰੀ ਵਿੱਚ ਕਿ ਤੈਨੂੰ ਆਫਰ ਆ।
ਨਹੀਂ, ਪਿਛਲੇ ਸਾਲ ਟੋਏ ਮਾਰਤੇ ਤੇ ਆ ਟਾਈਮ ਨੂੰ ਕਣਕਾਂ 'ਚ ਮਾਰੇ ਤੇ।
ਆ ਟਾਈਮ ਨਹੀਂ ਆ, ਕਣਕਾਂ 'ਚ ਮਾਰੇ ਦੇ, ਕਣਕਾਂ 'ਚ ਮਾਰੇ ਦੇ।
ਆਹ ਟਾਈਮ ਤਾਂ ਮਾਰੋ ਮਾਰ ਮਿੱਟੀ ਚੱਲਦੀ ਸੀ ਉੱਥੇ ਦੜੂਕਾ।
ਹਾਂ ਨਾਲ ਜੱਗੇ ਅੱਗੇ ਮਸ਼ੀਨ ਲੱਭੀ ਜਾਂਦੇ ਰਹੇ, ਹੁਣ ਬਾਈ ਮਸ਼ੀਨ ਆ ਗਈ ਪਿੰਡ ਦੀ ਸਿੰਧੂ ਕੋਲ।
ਲਾਹੌਰ ਲਾਹੌਰ
ਜੱਗਾ ਬਾਈ ਗਾਉਣ ਗਿਆ ਤਾਂ ਵਿਚਾਰਾ, ਟਿੱਕੀਆਂ ਟੁੱਕੀਆਂ ਨੂੰ ਮਿਲੀਆਂ ਨਹੀਂ ਹੈਗੀਆਂ।
ਲੈ, ਮੈਂ ਤਾਂ ਹੋਰ ਪਾਸੇ ਤੇ ਆਇਆ।
ਹਾਂ, ਹੋਰ ਮਾਰ ਪਜਾਇਆ ਕਿਤੇ ਆ। ਸਿੰਧੂ ਬਾਈ ਰੋਪੜ ਕਹਿੰਦੇ ਨੂੰ ਗਏ ਨੇ, ਕੋਈ ਲੰਗਰ ਨਹੀਂ ਛੱਡਿਆ ਹੈਗਾ।
ਹਾਂ, ਉਹ ਲੰਗਰ ਚੱਲਦਾ ਹੀ ਨਹੀਂ ਤਾਂ ਕੋਈ।
ਝੂਠ ਨਾ ਬੋਲ, ਮੈਂ ਕੈਮਰੇ ਚੈੱਕ ਕਰ ਲੈਣੇ।
ਕਰ ਲਈ ਨਾ, ਅੱਡੇ ਪਰ ਚੱਲਦਾ ਤਾਂ ਮਰਸੂਏ ਵਾਲੇ ਹੀ ਬੰਦ ਦਾ।
ਆਪਣੇ ਰੋਡ ਪਰ ਨਹੀਂ ਹੈਗਾ ਕੋਈ, ਆਪਣੇ ਰੋਡ ਪਰ ਨਹੀਂ।
ਹੈਂ ਜੱਗੇ ਜਾ ਕਿਹੜੇ ਰੋਡ 'ਤੇ ਜ਼ਿਆਦਾ ਪੂਰੇ?
ਚਮਕੌਰ ਸਾਹਿਬ ਵਾਲੇ ਤੇ, ਲੁਧਿਆਣੇ ਤੇ ਚਮਕੌਰ ਸਾਹਿਬ ਤੇ ਰੋਪੜ ਨੂੰ ਸਿੱਧਾ ਲੰਗਰ ਹੀ ਲੰਗਰ।
ਯਾਰ ਆਹ ਕੱਟੀ ਲੈ ਕੇ ਜਾਣੀ ਹੈ ਕਿਹਦੀ ਆ?
ਆਮਾ ਗੇੜ ਗੇੜੇ ਲਾਏ ਆ।
ਕੱਟੀ ਲੈ ਕੇ ਜਾਣੀ ਕਿਹਦੀ ਹੈ?
ਲੈ ਜਾ,
ਹਾਂ, ਕਿਹਦੀ ਹੈ?
ਉਹ ਤੂੰ ਲੈ ਜਾ, ਜਿਹਦੀ ਮਰਜ਼ੀ ਹੋਵੇ।
ਹਾਂ, ਤੂੰ ਲੈ ਜਾ ਬਸ, ਤੇਰੇ ਖਿਲਾ ਦੇਣੇ ਤੇਰੇ ਨਾਲ।
ਹਾਂ, ਤੇ ਆਪ ਛੱਡ ਕੇ ਜਾਣੀ ਬਾਅਦ ਚ ਟੈਲਾਂ ਲਿਬੜ ਜਾਣੀ ਅੰਦਰ।
ਹਾਂ, ਕਹਦੇ ਉਹੀ ਗੱਲ ਪੰਗਾ।
ਹੁਣ ਨਹੀਂ ਇਕੱਠੀ ਰੱਖ ਸਕਦੇ।
ਹੁਣ ਤਾਂ ਕੱਟੀ ਗਿਆ ਇਹਨਾਂ ਨੇ।
ਹੁਣ ਤਾਂ ਫ੍ਰੀ ਚ ਨਾ ਰੱਖਣੇ।
ਬੱਕਰੀ ਬੱਕਰੀ ਨੀ ਰੱਖਣੀ।
ਹਾਂ, ਹੁਣ ਤਾਂ ਵੇਰਕਾ ਜਿੰਦਾਬਾਦ।
ਸਿੰਧੂ ਚੱਲੀਏ ਫਿਰ। ਕਾਹਦੇ
ਵੇਰਕੇ ਦਾ ਪੈਕਟ ਆਉਂਦਾ ਕੰਧ ਪਰ ਨੂੰ ਬਸ।
ਜੱਗੇ ਹੁਣ ਉਹ ਕਿਆ ਕਹਿੰਦੇ ਆਦੀ ਹੋ ਗਈ ਆ, ਮੈਂ ਇਸ ਰੱਖ ਨਹੀਂ ਸਕਦੇ।
ਹੁਣ ਨਹੀਂ ਰੱਖ ਸਕਦੇ।
ਹੁਣ ਨਹੀਂ ਰੱਖਣਾ, ਹੁਣ ਤਾਂ ਬਾਈ ਬੰਦੇ ਸ਼ਹਿਰੀ ਹੋ ਗਏ।
ਹਾਂ, ਹੁਣ ਤਾਂ ਕੋਈ ਲੱਖ ਰੁਪਏ ਦੀ ਮੈਂ ਦੇ ਜਾਵੇ ਇਹਨਾਂ ਨੇ ਤਾਂ ਜਵਾਬ ਦੇਣਾ ਵੀ ਨਾ ਅਸੀਂ ਨਹੀਂ ਲੈਣੀ ਹੈਗੀ।
ਹੁਣ
ਲੈ ਲਈ।
ਹਾਂ, ਹੁਣ ਨਹੀਂ।
ਇਹ ਤਾਂ ਹੈ। ਹਾਂ ਭਾਈ, ਕਿੱਦਾਂ ਤੇਰਾ ਕੰਮ ਕਾਰ?
ਹੁਣ ਕੰਮ ਕਾਰ ਠੰਡਾ ਹੀ ਹੈ।
ਕੰਮ ਕਾਰ ਠੰਡਾ ਹੀ ਹੈ ਕਿ ਤੇਰੀ ਕਿਸਮਤ ਹੈ ਠੰਡੀ ਜੱਦਾ ਬਾਹਰ ਤੇ ਮੁੜਿਆ?
ਬਸ ਲਾਈਟ ਤੇ ਆਉਂਦੀ ਹੈ ਸਾਨੂੰ ਤਾਂ।
ਹਾਂ ਹਾਂ,
ਲਾਈਟਾਂ ਤੇ ਖੜਾ ਹੈਗਾ ਸਾਲੀ ਨੂੰ ਲਿਜਾ ਕੇ।
ਉਹ 6 ਤਾਂ ਪਹਿਲਾਂ ਖੜੀ ਆ ਉੱਥੇ,
ਤੂੰ ਵੀ ਮੂੰਹ ਚੱਕ ਕੇ ਖੜਾ ਦੇ, ਮੀਂਹ ਤਾਂ ਮੰਗੂਗੀ ਉਹ।
ਜੇ ਕਿ ਇਹਦਾ ਨਦੀਆਂ ਨੂੰ ਟੁੱਟੇ ਦੇ ਕੰਮ ਚੱਲਣਾ ਨਾ ਪੂਰਾ।
6 ਤੋਂ ਪਹਿਲਾਂ, 6 ਤਾਂ ਪਹਿਲਾਂ ਖੜੀ ਆ ਬਰਸਾਤ।
ਜੇਸੀਬੀ ਦਾ ਕੰਮ ਹੈ ਤਾਂ ਹੈ, ਪਰ ਸੀਜ਼ਨ ਸੀਜ਼ਨ ਹੁੰਦਾ।
ਉਹ ਯਾਰ ਇਹਦਾ ਟਾਈਮ ਨਹੀਂ ਹੈਗਾ, ਟਾਈਮ ਨਹੀਂ ਗਾ ਵੀ
ਹੈਂ ਹਾਂ,
ਆ ਜਾਵੇ ਹੁਣੇ ਆ ਜਾਵੇ, ਆਵੇ ਨਾ ਦੋ ਤਿੰਨ ਦਿਨਾਂ ਬਾਅਦ।
ਇੰਨਾ ਕੋਈ ਟਾਈਮ ਨਹੀਂ।
ਹੈਡਰਾ ਲਿਆ ਹੁਣ ਇੱਕ ਤੂੰ,
ਬਾ ਆਹੀ ਤਾਂ ਮੈਂ ਭੈਣ ਚ ਲੋਹਾ ਹੀ ਇਕੱਠਾ ਹੋਣਾ।
ਕੋਈ ਕਸਰ ਨਹੀਂ ਛੱਡੀ, ਲੂਲਰ ਵੀ ਲਿਆਇਆ, ਦੂਆ ਵੀ ਲਿਆਇਆ, ਲੋਡਰ ਵੀ ਲਿਆਇਆ,
ਕੋਈ ਚੀਜ਼ ਦਾ ਕੋਈ ਟਾਈਮ ਨਹੀਂ ਹੈਗਾ।
ਹੁਣ ਇੱਕ ਟ੍ਰੇਨ ਲਿਆ ਆਪਾਂ ਨੇ, ਦੂਏ ਟਾਇਰ ਲਾ ਲੈਣੇ ਉਹਨੂੰ।
ਜਿਹੜੀ ਕੱਲ ਦੇਖੀ ਤੇ ਉਹ ਦਬਾਉਂਦੇ ਆ ਨਾ, ਜਿਹੜੀ ਛੇਤੀ ਲੰਘਦੀ ਆ।
ਉਹ ਤਾਂ ਬਹੁਤ ਤੇਜ਼ ਆ ਟ੍ਰੇਨ, ਬਹੁਤ ਟ੍ਰੇਨ
ਕਿਹੜੀ
ਕੱਲ ਟ੍ਰੇਨ ਦੇਖੀ 200 ਪਾ ਜਾਂਦੀ ਹੋਣੀ ਘੱਟੋ ਘੱਟ, ਇੰਨੀ ਤੇਜ਼, ਥੱਲੇ ਗਟਕਾ ਵੀ ਹਿਲਦਾ ਤਾ ਜਿਹੜਾ ਪਿਆ ਤਾ।
ਲੱਗੀ ਦੇਖੀ ਜਿੰਨੂੰ ਇੰਨੀ ਕਰੇ।
ਨਹੀਂ
ਅੱਖ ਪਹਿਲੀ ਵਾਰ ਜ਼ਿੰਦਗੀ 'ਚ ਇੰਨੀ ਤੇਜ਼ ਦੇਖੀ ਟ੍ਰੇਨ।
ਆਹ ਬਾਈ 2024 ਮਾਡਲ ਹੈ, ਆਹ 6 ਮਾਡਲ ਹੈ।
ਹੂੰ ਹੂੰ।
ਹੈ ਸਿੰਧੂ, ਫਰਕ ਤਾਂ ਹੈਗਾ, ਚਮਕਦਾ।
ਫਰਕ ਤਾਂ ਹੈ। ਹੁਣ ਮੈਂ ਆਹ ਚਲਾਇਆ ਜਿਵੇਂ ਹੁਣ ਆਹ ਚਲਾਏ ਆ ਤਾਂ ਐਂ ਲੱਗਦਾ ਸਾਲਾ ਭੱਜਦਾ ਹੀ ਨਹੀਂ ਹੈਗਾ।
ਕਦੇ ਭੱਜਦੇ ਨਹੀਂ ਵੈਸੇ ਨਾ, ਉਹ ਫਰਕ ਤਾਂ ਹੈਗਾ, ਇਹਦਾ ਇੰਜਣ ਪੈ ਮਾ ਰੌਲਾ ਪਾਉਂਦਾ।
ਪਤਾ ਨਹੀਂ ਰੌਲਾ ਹੀ ਬਹੁਤ ਪਾਉਂਦਾ ਏ।
ਚੱਲ ਚੱਲੀਏ ਫਿਰ ਜੱਗੇ।
ਚੱਲ।
ਇਹਦੇ ਬਾਈ ਮੈਂ ਮੋਟਰਸਾਈਕਲ ਲੈ ਚੱਲਿਆ ਆਪਣਾ, ਇਹਦਾ ਭਰੋਸਾ ਕੋਈ ਨਹੀਂ ਹੈਗਾ।
ਹੁਣ ਇੱਕ ਲੈ ਜਾ ਕੇ ਜਿਹੜਾ ਮਰਜ਼ੀ ਲੈ ਜਾ ਭਾਈ।
ਹਾਂ, ਜਿਹੜਾ ਮਰਜ਼ੀ ਲੈ ਜਾ।
ਚੱਲ ਦੋ ਆ ਦੋ।
ਨਾ ਨਾ, ਇੱਕ ਤਾਂ ਮੈਂ ਹੀ ਲੈ ਕੇ ਆਣਾ, ਇੱਕ ਤੂੰ ਛੱਡਿਆ ਮੇਰਾ।
ਹਾਂ,
ਐ ਕਿਵੇਂ ਛੱਡਿਆ? ਲੈ ਕਹਿੰਦਾ ਮੈਂ ਲੈ ਕੇ ਚੱਲਿਆ।
ਨਹੀਂ, ਐ ਥੋੜੇ ਛੱਡੇ ਘਰ ਹੀ ਚੀਜ਼ ਥੋੜੇ ਛੱਡ ਹੁੰਦੀ ਆ, ਇਹ ਗਲਤ ਗੱਲ ਆ।
ਮੀਂਹ ਪਵਾ ਲਓ, ਨਹੀਂ ਬਿਮਾਰੀਆਂ ਪਈ ਜਾਂਦੇ ਤਾਂ ਉਹਨਾਂ ਨੂੰ ਜੱਗੇ।
ਕੀ ਕਰ ਸਕਦੇ ਆ ਹੁਣ?
ਚੱਲ ਉਹਨੇ ਮੋਟਰਸਾਈਕਲ ਛੱਡ ਜਾ, ਕੱਟੀ ਲੈ ਜਾ,
ਸਿੰਧੂ ਐਂ ਕਰ, ਤੂੰ ਕੋਈ ਗੋਡੀ ਗਾਡੀ ਫੂਕ ਲਾ ਤੁਹਾਡਾ ਇੱਧਰਲੀ।
ਕੱਟੀ ਲੈ ਜਾ, ਮੋਟਰਸਾਈਕਲ ਛੱਡ ਜਾ, ਠੀਕ ਨੀ?
ਹਾਂ
ਹੂੰ।
ਸੌਦਾ ਹੋ ਗਿਆ।
ਹਾਂ, ਕਹਿੰਦਾ ਕੱਟੀ ਲੈ ਜਾਵਾਂ।
ਹੋਰ
ਨਾ ਦੇਣੇ ਨਾ ਲੈਣੇ ਜਾਂ ਕੱਟ।
ਜੱਗੇ ਕਿੰਨੇ ਕਰੀ ਕੱਟੀ?
ਕੱਟੀ 30,000 ਦੀ ਆਉਂਦੀ।
ਬਾ ਫੇਰ ਲੈ ਲਾ ਮੋਟਰਸਾਈਕਲ, ਫੇਰ ਕੋਈ ਚੱਕਰ ਨਹੀਂ ਹੈਗਾ।
ਮੋਟਰਸਾਈਕਲ ਦਾ ਅੱਧ ਚ ਵੀ ਨਹੀਂ ਹੈਗਾ।
ਹਾਂ,
ਇਹਦਾ 8000 ਦਾ ਏ। ਸਿੰਧੂ ਕਿੰਨੇ ਦਾ ਇਹ?
ਭਾਈ 8 ਦਾ ਵੀ ਕਾਹਨੂੰ, 6000 ਰੁਪਏ ਦਾ।
ਲੈ ਦੇਖੋ ਜਮੇ ਹੀ ਕਰੇਗਾ 6000।
ਯਾਰ 6-7000 ਦਾ, 6-7000 ਦਾ, 8000 ਤੱਕ ਤਾਂ ਕੱਟ ਲੈਣਾ ਏਜੰਸੀ ਵਾਲੇ ਨੇ।
ਕਿੰਨਾ? ਪੰਜ ਮਾਡਲ ਆ, 6, ਫੇਰ 6000 ਰੁਪਏ ਦਾ ਹੈ।
6 ਹੈ। ਲਾਏ ਨਹੀਂ ਹੈਗੇ
ਹਾਂ, ਮਾਡਲ।
ਲਾਏ ਨੂੰ ਕਿਆ ਏ ਯਾਰ? ਮੈਂ ਤੈਨੂੰ ਦੱਸਿਆ ਨਾ ਉਦੋਂ ਮੈਂ ਇੰਜਣ ਕਰਾਇਆ ਉਹਦਾ ਆਪਣੇ ਵਾਲੇ ਦਾ, ਇੰਜਣ ਪਰ ਲੱਗ ਗਿਆ 8500 ਰੁਪਿਆ, 6000 ਰੁਪਿਆ ਏਜੰਸੀ ਵਾਲੇ ਦਾ।
ਇੰਜਣ।
ਹੁਣ
ਹਾਂ ਹਾਂ ਹਾਂ।
ਹਾਂ
ਉਹ ਮਾਂ ਬਾਈ 8500 ਰੁਪਏ ਇੰਜਣ ਪਰ ਲਾਇਆ, ਕਹਿੰਦੇ ਉਹਦਾ ਕੋਈ ਚੱਕਰ ਨਹੀਂ, ਮਾਡਲ ਵਿਕਦਾ 6 ਮਾਡਲ
ਹਾਂ,
ਇੰਜਣ ਉਂਜਣ ਨਾ ਬਣਾਵੇ ਜੇ ਮੋਟਰਸਾਈਕਲ ਦੇਣਾ।
ਆ।
ਚੱਲ ਫੇਰ ਚੱਲੀਏ ਸਿੰਧੂ।